ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਨਿਊ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀਆਂ ਜੋ ਵੀਡੀਓਜ਼ ਦੇ ਨੋਟੀਫਿਕੇਸ਼ਨਸ ਨੇ ਉਹ ਤੁਹਾਡੇ ਸਾਰਿਆਂ ਦੇ ਕੋਲ ਪਹੁੰਚ ਜਾਣ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ ਜੀ, ਆਪਾਂ ਆਪਣੇ ਚੈਨਲ ਤੇ ਸੱਚੀਆਂ ਹੱਡਬੀਤੀਆਂ, ਮੋਟੀਵੇਸ਼ਨਲ ਵੀਡੀਓਜ਼, ਨਾਲ ਨਾਲ ਬਾਣੀ ਨਾਲ ਰਿਲੇਟਡ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰੀਦੀਆਂ ਨੇ। ਸੋ ਇਸ ਕਰਕੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਜਾਇਓ ਜੀ। ਕਹਿੰਦੇ ਹੁੰਦੇ ਨੇ, ਜਿਹਨੂੰ ਪਰਮਾਤਮਾ ਰੱਖੇ ਉਹਨੂੰ ਕੌਣ ਮਾਰੇ, ਹਨਾ? ਕਹਿੰਦੇ ਹੁੰਦੇ ਨੇ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੇ। ਅੱਜ ਦੀ ਜੀ ਇਹ ਸੱਚੀ ਹੱਡਬੀਤੀ ਜਿਸ ਭੈਣ ਨੇ ਆਪਾਂ ਨੂੰ ਭੇਜੀ ਹੈ ਜੀ, ਉਹ ਜਲੰਧਰ ਤੋਂ ਬਿਲੋਂਗ ਕਰਦੇ ਨੇ ਤੇ ਉਹਨਾਂ ਦੀ ਸੱਚੀ ਹੱਡਬੀਤੀ ਸੁਣ ਕੇ ਮੇਰੇ ਵੀ ਅੱਖਾਂ 'ਚੋਂ ਹੰਝੂ ਆ ਗਏ, ਕਿਉਂਕਿ ਇਹ ਜਿਹੜੀ ਸੱਚੀ ਹੱਡਬੀਤੀ ਆ ਇਹ ਇੱਕ ਛੋਟੇ ਬੱਚੇ ਨਾਲ ਰਿਲੇਟਡ ਆ, ਜਿਹੜਾ ਇੱਕ ਨਵ ਜੰਮਿਆ ਬੱਚਾ ਹੁੰਦਾ ਆ। ਸੋ ਬਹੁਤ ਹੀ ਵਧੀਆ ਜੀ, ਤੁਸੀਂ ਜਰੂਰ ਸੁਣਿਓ, ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਪਲੀਜ਼ ਵੀਡੀਓ ਨੂੰ ਜਰੂਰ ਤੁਸੀਂ ਸੁਣਿਓ ਵੀ ਤੇ ਵੀਡੀਓ ਨੂੰ ਸ਼ੇਅਰ ਵੀ ਜਰੂਰ ਕਰਿਓ ਜੀ। ਤੁਸੀਂ ਸਿਸਟਰ ਦੱਸਦੇ ਨੇ ਜੀ ਕਿ ਮੇਰੀ ਫੈਮਿਲੀ ਦੇ ਵਿੱਚ ਇੱਕ ਮੇਰੇ ਹਸਬੈਂਡ ਤੇ ਇੱਕ ਮੈਂ ਤੇ ਮੇਰੇ ਮਦਰ ਇਨ ਲਾਅ ਤੇ ਮੇਰੇ ਫਾਦਰ ਇਨ ਲਾਅ ਜੀ ਰਹਿੰਦੇ ਹੁੰਦੇ ਆ। ਤੇ ਸਿਸਟਰ ਕਹਿੰਦੇ ਜਦੋਂ ਮੇਰੇ ਜਵਾਕ ਹੋਣ ਵਾਲਾ ਤੇ ਇਹ ਉਸ ਟਾਈਮ ਦੀ ਸੱਚੀ ਹੱਡ ਬੀਤੀ ਆ ਜੀ ਸਾਡੀ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਜੀ, ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਆ ਉਹ ਡਾਕਟਰਾਂ ਤੇ ਬੜਾ ਵਿਸ਼ਵਾਸ ਨਹੀਂ ਕਰਦੇ। ਤਾਂ ਉਹਨਾਂ ਦੇ ਟਾਈਮ ਹੁੰਦੇ ਸੀ ਜੀ, ਉਦੋਂ ਦਾਈਆਂ ਵਗੈਰਾ ਹੀ ਕੇਸ ਮੋਸਟਲੀ ਕਰਦੀਆਂ ਹੁੰਦੀਆਂ ਸੀਗੀਆਂ। ਤੇ ਅੱਜ ਵੀ ਬਹੁਤ ਸਾਰੇ ਜਿਹੜੇ ਘਰ ਦੇ ਬਜ਼ੁਰਗ ਆ ਉਹਨਾਂ ਦੀ ਇਹੀ ਸੋਚ ਆ ਕਿ ਹਸਪੀਟਲ ਵਾਲੇ ਬਸ ਸਿਰਫ ਪੈਸਾ ਹੀ ਹਨਾ ਲਗਵਾਉਂਦੇ ਨੇ, ਬਸ ਪੈਸਾ ਲਗਵਾਉਣ ਦਾ ਇੱਕ ਇਹ ਬਹਾਨਾ ਆ ਹਨਾ। ਸੋ ਉਹ ਅੱਜ ਵੀ ਕਈ ਬਜ਼ੁਰਗ ਇਦਾਂ ਦੇ ਹੈਗੇ ਆ, ਸਾਰੇ ਨਹੀਂ ਪਰ ਕਈ ਇਦਾਂ ਦੇ ਜ਼ਰੂਰ ਹੈਗੇ ਆ ਜਿਹੜੇ ਅੱਜ ਵੀ ਆਪਣੇ ਹੀ ਟਾਈਮ ਦੇ ਅਕੋਰਡਿੰਗ ਚੱਲਦੇ ਨੇ ਕਿ ਸਾਡੇ ਟਾਈਮ ਇਦਾਂ ਸੀ ਤੇ ਅੱਜ ਦੇ ਟਾਈਮ ਵੀ ਇਦਾਂ ਹੀ ਹੋਵੇ। ਉਹ ਟਾਈਮ ਦੇ ਵਿੱਚ ਜਿਹੜੀਆਂ ਖੁਰਾਕਾਂ ਸੀ ਉਹ ਹੋਰ ਤਰੀਕੇ ਦੀਆਂ ਸੀ, ਅੱਜ ਹਰ ਇੱਕ ਚੀਜ਼ ਵਿੱਚ ਮਿਲਾਵਟ ਆ, ਹਰ ਇੱਕ ਚੀਜ਼ ਵਿੱਚ ਹਨਾ। ਤੁਹਾਨੂੰ ਪਤਾ ਕਿ ਉਹ ਤਰੀਕੇ ਦੀਆਂ ਖੁਰਾਕਾਂ ਜਿਹੜੇ ਅੱਜ ਦੀ ਜਨਰੇਸ਼ਨ ਆ ਉਹਨਾਂ ਨੂੰ ਨਹੀਂ ਮਿਲ ਰਹੀਆਂ ਜੋ ਆਪਣੇ ਬਜ਼ੁਰਗਾਂ ਨੂੰ ਮਿਲਦੀਆਂ ਸੀਗੀਆਂ। ਸੋ ਸਿਸਟਰ ਦੱਸਦੇ ਨੇ ਕਿ ਮੇਰੀ ਜਦੋਂ ਮੈਰਿਜ ਹੁੰਦੀ ਆ, ਮੇਰੀ ਮੈਰਿਜ ਤੋਂ ਕਹਿੰਦੇ ਦੋ ਤਿੰਨ ਸਾਲ ਹੋ ਜਾਂਦੇ ਆ ਕਿ ਮੇਰੇ ਕੋਈ ਜਵਾਕ ਨਹੀਂ ਹੁੰਦਾ ਤੇ ਕਾਫੀ ਯਾਨੀ ਟਾਈਮ ਬੀਤ ਜਾਂਦਾ ਆ। ਸੋ ਮੇਰੀ ਸੱਸ ਵਾ ਜਿਹੜੀ ਮੇਰੇ ਤਾਨੇ ਮਿਹਣੇ ਵੀ ਬਹੁਤ ਮਾਰਦੀ ਹੁੰਦੀ ਆ ਕਿ ਤੇਰੇ ਜਵਾਕ ਨਹੀਂ ਹੁੰਦਾ ਹਨਾ। ਤੇ ਜੀ ਮੈਨੂੰ ਕਹਿੰਦੇ ਬਹੁਤ ਜ਼ਿਆਦਾ ਸੁਣਨ ਨੂੰ ਮਿਲਦਾ ਵਾ, ਪਰ ਉਹ ਕਹਿੰਦੇ ਕਿ ਮੈਂ ਧੰਨ ਧੰਨ ਗੁਰੂ ਰਾਮਦਾਸ ਜੀ ਤੇ ਉਹ ਕਹਿੰਦੇ ਮੇਰਾ ਅਟੁੱਟ ਵਿਸ਼ਵਾਸ ਸੀਗਾ ਕਿ ਮੈਨੂੰ ਬਾਣੀ ਤੇ ਪੂਰਾ ਭਰੋਸਾ ਸੀਗਾ। ਕਹਿੰਦੇ ਮੈਂ ਸੁਬਾਹ ਉੱਠਣਾ, nitnem ਕਰਨਾ ਤੇ ਬਾਣੀ ਆਪਣੀ ਪੜ੍ਹਨੀ ਜੀ, ਮੈਂ nitnem ਵੀ ਕਰਨਾ, ਸ਼ਾਮ ਨੂੰ ਰਹਿਰਾਸ ਸਾਹਿਬ ਪੜ੍ਹਨਾ, ਕੀਰਤਨ ਸੋਹਿਲਾ ਕਰਨਾ, ਬਹੁਤ ਪੜ੍ਹਦੀ ਹੁੰਦੀ ਸੀ। ਉਹ ਕਹਿੰਦੇ ਹੁਣ ਵੀ ਮੈਂ ਪੜ੍ਹਦੀ ਆ, ਤੇ ਸਿਸਟਰ ਕਹਿੰਦੇ ਕਿ ਮੈਨੂੰ ਮੇਰੇ ਵਾਹਿਗੁਰੂ ਜੀ ਤੇ ਬਹੁਤ ਭਰੋਸਾ ਸੀਗਾ, ਧੰਨ ਧੰਨ ਗੁਰੂ ਰਾਮਦਾਸ ਜੀ ਤੇ ਮੈਨੂੰ ਬਹੁਤ ਭਰੋਸਾ ਸੀਗਾ ਕਿ ਦੇਰ ਸਵੇਰ ਉਹ ਮੇਰੀ ਜ਼ਰੂਰ ਸੁਣਨਗੇ। ਦੱਸਦੇ ਨੇ ਕਹਿੰਦੇ ਪਰ ਜਦੋਂ ਫਿਰ ਮੇਰੇ ਹਸਬੈਂਡ ਨੇ ਕਹਿਣਾ ਆਪਾਂ ਡਾਕਟਰਸ ਨੂੰ ਦਿਖਾ ਲੈਂਦੇ ਆ, ਤਾਂ ਵੀ ਉਹਨਾਂ ਦੇ ਜਿਹੜੇ ਮਦਰ ਇਨ ਲਾਅ ਹੁੰਦੇ ਸੀਗੇ ਉਹਨਾਂ ਨੇ ਫਿਰ ਵੀ ਕਲੇਸ਼ ਕਰਨਾ, ਹਾਂ ਹੁਣ ਤੁਸੀਂ ਦਵਾਈਆਂ ਤੇ ਪੈਸੇ ਲਾਉਣੇ ਆ, ਏਦਾਂ ਜਾਂ ਓਦਾਂ। ਕਹਿੰਦੇ ਬਹੁਤ ਯਾਨੀ ਹਰ ਇੱਕ ਚੀਜ਼ ਦਾ ਕਲੇਸ਼ ਪਾ ਲੈਂਦੇ ਹੁੰਦੇ ਸੀਗੇ। ਤੇ ਕਹਿੰਦੇ ਕਿ ਮੈਂ ਫਿਰ ਜੀ ਸਿਰਫ ਉਸ ਵਾਹਿਗੁਰੂ ਤੇ ਸਿਰਫ ਹਨਾ ਇੱਕ ਵਿਸ਼ਵਾਸ ਰੱਖ ਕੇ ਅਸੀਂ ਕਿਤੇ ਨਹੀਂ ਗਏ, ਅਸੀਂ ਨਾ ਕਦੀ ਕਿਸੇ ਡਾਕਟਰ ਨੂੰ ਦਿਖਾਇਆ, ਨਾ ਕਦੀ ਅਸੀਂ ਕਿਸੇ ਪੁੱਛਾਂ ਵਗੈਰਾ ਅਸੀਂ ਕਿਸੇ ਤੋਂ ਲਈਆਂ। ਸਿਸਟਰ ਕਹਿੰਦੇ ਮੈਂ ਬਸ ਮੈਂ ਬਾਣੀ ਦਾ ਪਾਠ ਕਰੀ ਜਾਣਾ, ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਨੀ ਕਿ ਵਾਹਿਗੁਰੂ ਤੁਸੀਂ ਹੀ ਮੇਰੀ ਝੋਲੀ ਭਰਨੀ ਆ। ਤੇ ਸਿਸਟਰ ਦੱਸਦੇ ਨੇ ਕਹਿੰਦੇ ਕਿ ਜਦੋਂ ਚਲੋ ਤਿੰਨ ਸਾਲ ਬੀਤ ਜਾਂਦੇ ਨੇ ਜਦੋਂ ਮੈਰਿਜ ਨੂੰ, ਕਿ ਵਾਹਿਗੁਰੂ ਜੀ ਮੇਰੀ ਅਰਦਾਸ ਸੁਣਦੇ ਨੇ, ਕਹਿੰਦੇ ਮੇਰੀ ਜਿਹੜੀ ਝੋਲੀ ਆ ਉਹ ਭਰ ਜਾਂਦੀ ਆ ਤੇ ਕਹਿੰਦੇ ਮੇਰੇ ਜਵਾਕ ਹੋਣ ਵਾਲਾ ਹੋ ਜਾਂਦਾ ਵਾ। ਸਿਸਟਰ ਕਹਿੰਦੇ ਸਾਰੀ ਫੈਮਿਲੀ ਕਹਿੰਦੇ ਬਹੁਤ ਖੁਸ਼ ਹੁੰਦੀ ਆ, ਮੇਰੇ ਪੇਕੇ ਫੈਮਿਲੀ ਵੀ ਬਹੁਤ ਖੁਸ਼ ਹੁੰਦੀ ਆ। ਤੇ ਸਿਸਟਰ ਕਹਿੰਦੇ ਕਿ ਮੇਰੀ ਜਿਹੜੀ ਮਦਰ ਇਨ ਲਾਅ ਆ ਜੀ, ਇਹਦੀ ਜਿਹੜੀ ਉਹਨੂੰ ਖੁਸ਼ੀ ਮਨਾਉਣੀ ਚਾਹੀਦੀ ਸੀ ਉਹਨੂੰ ਉਹਨੇ ਨਹੀਂ ਮਨਾਈ। ਪਤਾ ਨਹੀਂ ਕਹਿੰਦੇ ਉਹਨਾਂ ਦੇ ਦਿਲ ਦੇ ਵਿੱਚ ਕੀ ਚੱਲਦਾ ਸੀ, ਪਤਾ ਨਹੀਂ ਉਹਨਾਂ ਦਾ ਸੁਭਾਅ ਹੀ ਇਹੋ ਜਿਹਾ ਸੀਗਾ। ਸਿਸਟਰ ਕਹਿੰਦੇ ਕਹਿੰਦੇ ਫਿਰ ਕੀ ਹੁੰਦਾ ਜੀ, ਜਦੋਂ ਚਲੋ ਹੁਣ ਜਵਾਕ ਹੋਣ ਵਾਲਾ ਹੋ ਗਿਆ, ਡਾਕਟਰਾਂ ਕੋਲ ਤਾਂ ਕਹਿੰਦੇ ਜਾਣਾ ਹੀ ਪੈਣਾ ਸੀਗਾ, ਚੈੱਕਅਪ ਵੀ ਕਰਵਾਉਣਾ ਪੈਣਾ ਸੀਗਾ। ਕਹਿੰਦੇ ਮੇਰੇ ਮਦਰ ਇਨ ਲੋ ਦੀ ਫੇਰ ਉਹੀ ਗੱਲ ਕਿ ਡਾਕਟਰਾਂ ਦੇ ਜਾਣ ਦੀ ਕੀ ਲੋੜ ਆ, ਅਸੀਂ ਕਿਹੜਾ ਡਾਕਟਰਾਂ ਕੋਲ ਜਾਂਦੇ ਸੀ, ਸਾਡੇ ਤਾਂ ਘਰੇ ਕੇਸ ਹੋ ਜਾਂਦੇ ਸੀ ਹਨਾ, ਅੱਜ ਦੇ ਡਾਕਟਰ ਤਾਂ ਪੈਸੇ ਪੱਟਦੇ ਆ, ਅੱਜ ਕੱਲ੍ਹ ਦੀਆਂ ਤਾਂ ਬਸ ਬਹਾਨੇ ਭਾਲਦੀਆਂ ਵਾ ਹਨਾ ਡਾਕਟਰਾਂ ਕੋਲ ਜਾਣ ਦੇ। ਸੋ ਬਹੁਤ ਕਹਿੰਦੇ ਗੱਲਾਂ ਕਰਨੀਆਂ, ਪਰ ਫਿਰ ਵੀ ਕਹਿੰਦੇ ਮੇਰੇ ਹਸਬੈਂਡ ਨੇ ਕਿ ਜਿਹੜਾ ਸਾਡੇ ਘਰ ਦੇ ਨੇੜੇ ਜਿਹੜਾ ਨਰਸਿੰਗ ਹੋਮ ਸੀਗਾ, ਕਹਿੰਦੇ ਅਸੀਂ ਉੱਥੇ ਚੈੱਕਅਪ ਵਗੈਰਾ ਕਰਵਾਇਆ ਕਿ ਚਲੋ ਕਹਿੰਦੇ ਉੱਥੋਂ ਮੇਰੀ ਦਵਾਈ ਚੱਲਣ ਲੱਗ ਜਾਂਦੀ ਆ। ਸਿਸਟਰ ਕਹਿੰਦੇ ਤੇ ਸਿਸਟਰ ਕਹਿੰਦੇ ਏਦਾਂ ਚਲੋ ਟਾਈਮ ਬੀਤਦਾ ਜਾਂਦਾ ਬੀਤਦਾ ਜਾਂਦਾ ਆ। ਕਹਿੰਦੇ ਕਿ ਜਦੋਂ ਮੇਰੇ ਕੇਸ ਦਾ ਟਾਈਮ ਆਉਂਦਾ ਵਾ, ਕਹਿੰਦੇ ਉਦੋਂ ਵੀ ਮੇਰੇ ਜਿਹੜੇ ਮਦਰ ਇਨ ਲਾ ਵਾ ਉਹ ਵੀ ਉਦੋਂ ਵੀ ਕਲੇਸ਼ ਜਿਹਾ ਪਾ ਕੇ ਬੈਠੇ ਰਹਿੰਦੇ ਆ ਕਿ ਅਸੀਂ ਤਾਂ ਘਰੇ ਕੇਸ ਕਰਾਉਣਾ, ਦਾਈ ਤੋਂ ਕੇਸ ਕਰਾਉਣਾ। ਤੇ ਸਿਸਟਰ ਕਹਿੰਦੇ ਆ ਕਿ ਚਲੋ ਹਨਾ ਕਿ ਮੇਰੇ ਮਦਰ ਇਨ ਲਾਅ ਦੇ ਅੱਗੇ ਕਿਸੇ ਦੀ ਨਹੀਂ ਚੱਲੀ। ਸਿਸਟਰ ਕਹਿੰਦੇ ਕਿ ਜਿੱਥੇ ਮੇਰਾ ਕੇਸ ਚੱਲਦਾ ਸੀਗਾ ਜਿਹੜੇ ਡਾਕਟਰ ਕੋਲ, ਉੱਥੇ ਜਾਣ ਦੀ ਬਜਾਏ ਮੇਰੀ ਮਦਰ ਇਨ ਲਾਅ ਨੇ ਘਰੇ ਦਾਈ ਬੁਲਾ ਕੇ ਮੇਰਾ ਕੇਸ ਕਰਵਾਉਣਾ ਚਾਹਿਆ। ਕਹਿੰਦੇ ਪਰ ਕੀ ਹੁੰਦਾ ਆ ਜਦੋਂ ਕੇਸ ਹੁੰਦਾ, ਕਹਿੰਦੇ ਕਿ ਜਦੋਂ ਬੱਚਾ ਹੁੰਦਾ ਵਾ ਕਿ ਉਹਦੀ ਜਿਹੜੀ ਧੜਕਣ ਆ ਉਹ ਰੁਕ ਜਾਂਦੀ ਆ, ਉਹ ਸਾਹ ਨਹੀਂ ਲੈ ਸਕਦਾ ਹੁੰਦਾ, ਤੇ ਕਹਿੰਦੇ ਬਹੁਤ ਜ਼ਿਆਦਾ ਜਾਣੀ ਪ੍ਰੋਬਲਮ ਆਉਂਦੀ ਹੈ ਨਾ ਉਹ ਰੋਂਦਾ ਵਾ। ਤੇ ਕਹਿੰਦੇ ਕਿ ਜਦੋਂ ਇਦਾਂ ਹੁੰਦਾ ਆ ਕਿ ਮੇਰੇ ਇੱਕ ਤਾਂ ਪਰਮਾਤਮਾ ਨੇ ਬੇਟੇ ਦੀ ਦਾਤ ਬਖਸ਼ੀ, ਕਹਿੰਦੇ ਇੰਨੇ ਸਾਲ ਬਾਅਦ ਤਿੰਨ ਸਾਲ ਬਾਅਦ ਮੇਰੇ ਬੱਚਾ ਹੋਇਆ। ਕਹਿੰਦੇ ਕਿ ਮੈਂ ਮੇਰੇ ਹਸਬੈਂਡ ਦਾ ਸਾਰੀ ਫੈਮਿਲੀ ਦਾ ਪਹਿਲਾਂ ਬਹੁਤ ਮੂਡ ਖਰਾਬ ਹੋਇਆ। ਕਹਿੰਦੇ ਮੇਰੇ ਹਸਬੈਂਡ ਨੇ ਮੇਰੇ ਮਦਰ ਇਨ ਲੋ ਨੂੰ ਵੀ ਬਹੁਤ ਬੋਲਿਆ ਹਨਾ ਕਿ ਤੁਹਾਡੀ ਵਜ੍ਹਾ ਨਾਲ ਇਦਾਂ ਹੋਇਆ ਵਾ ਕਿ ਤੁਸੀਂ ਉੱਥੇ ਕੇਸ ਨਹੀਂ ਕਰਵਾਉਣ ਦਿੱਤਾ। ਤੇ ਸਿਸਟਰ ਕਹਿੰਦੇ ਕਿ ਅਸੀਂ ਫਟਾਫਟ ਕੀ ਕਰਦੇ ਹਾਂ, ਅਸੀਂ ਗੱਡੀ ਦੇ ਵਿੱਚ ਕਹਿੰਦੇ ਅਸੀਂ ਜਵਾਕ ਨੂੰ ਪਾਉਂਦੇ ਹਾਂ, ਨਾਲ ਅਸੀਂ ਆਪਣੇ ਲੈਂਦੇ ਹਾਂ, ਤੇ ਅਸੀਂ ਜਿਹੜੇ ਅਸੀਂ ਨਰਸਿੰਗ ਹੋਮ ਦੇ ਵਿੱਚ ਸਾਡਾ ਕੇਸ ਚੱਲਦਾ ਹੁੰਦਾ, ਕਹਿੰਦੇ ਅਸੀਂ ਉੱਥੇ ਲੈ ਕੇ ਜਾਂਦੇ ਹਾਂ ਕਿ ਇੱਦਾਂ ਦਾ ਬੇਬੀ ਹੋਇਆ। ਕਹਿੰਦੇ ਤਾਂ ਪਹਿਲਾਂ ਡਾਕਟਰ ਹੀ ਬਹੁਤ ਬੋਲਦਾ ਸਾਨੂੰ ਕਿ ਤੁਸੀਂ ਘਰੇ ਤਾਂ ਕੇਸ ਕੀਤਾ ਹੀ ਕਿਉਂ, ਕਿ ਬੱਚਾ ਬਹੁਤ ਹੈਵੀ ਸੀਗਾ, ਇੱਦਾਂ ਹੀ ਨਹੀਂ ਹੋਣਾ ਹੀ ਨਹੀਂ ਸੀਗਾ, ਤੁਸੀਂ ਘਰੇ ਕੇਸ ਕਿਉਂ ਕਰਵਾਇਆ, ਕਿ ਹੁਣ ਸਾਡੇ ਹੱਥ ਖੜੇ ਆ ਕਿ ਅਸੀਂ ਨਹੀਂ ਕੁਛ ਕਰ ਸਕਦੇ, ਤੁਸੀਂ ਇਹਨੂੰ ਲੈ ਜਾਓ, ਇਹ ਡੈੱਡ ਹੋ ਚੁੱਕਾ।
ਤੇ ਸਿਸਟਰ ਕਹਿੰਦੇ ਕਿ ਯਾਨੀ ਬਹੁਤ ਜ਼ਿਆਦਾ ਯਾਨੀ ਉਹ ਸਾਨੂੰ ਡਾਕਟਰ ਬਹੁਤ ਬੋਲਦਾ ਆ। ਸੋ ਡਾਕਟਰ ਕਹਿੰਦੇ ਆ ਕਿ ਅਸੀਂ ਨਹੀਂ ਹੁਣ ਕੁਝ ਕਰ ਸਕਦੇ। ਸਿਸਟਰ ਕਹਿੰਦੇ ਚਲੋ ਅਸੀਂ ਬਾਹਰ ਆਉਂਦੇ ਆ, ਇੱਕ ਹੋਰ ਥੋੜਾ ਜਿਹਾ ਅੱਗੇ ਜਾ ਕੇ ਇੱਕ ਹੋਰ ਨਰਸਿੰਗ ਹੋਮ ਸੀਗਾ। ਹਸਬੈਂਡ ਕਹਿੰਦੇ ਕਿ ਚਲੋ ਆਪਾਂ ਇੱਥੇ ਵੀ ਦਿਖਾ ਲੈਂਦੇ ਆ। ਕਹਿੰਦੇ ਜਦੋਂ ਅਸੀਂ ਉੱਥੇ ਗਏ, ਉੱਥੇ ਵੀ ਡਾਕਟਰ ਨੇ ਸੇਮ ਉਹੀ ਜੀ ਸਾਨੂੰ ਜਵਾਬ ਦਿੱਤਾ ਕਿ ਕੁਝ ਨਹੀਂ ਹੋ ਸਕਦਾ, ਕਿ ਬੱਚਾ ਡੈੱਡ ਹੋ ਚੁੱਕਾ, ਅਸੀਂ ਕੁਝ ਨਹੀਂ ਕਰ ਸਕਦੇ। ਉਹ ਕਹਿੰਦੇ ਕੀ ਹੁੰਦਾ ਫਿਰ? ਉਹ ਕਹਿੰਦੇ, ਸਿਸਟਰ ਕਹਿੰਦੇ ਕਿ ਪਰ ਮੈਂ ਆਪਣੇ ਮਨ ਦੇ ਵਿੱਚ ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਗੁਰੂ ਰਾਮਦਾਸ ਜੀ, ਕਹਿੰਦੇ ਮੈਂ ਜਪੀ ਜਾਂਦੀ ਆ, ਜਪੀ ਜਾਂਦੀ ਆ। ਕਹਿੰਦੇ ਕਿ ਜਦੋਂ ਅਸੀਂ ਘਰੋਂ ਤੁਰੇ ਸੀਗੇ ਉਦੋਂ ਤੋਂ ਲੈ ਕੇ ਕਹਿੰਦੇ ਮੈਂ ਹੁਣ ਤੱਕ ਬਸ ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਗੁਰੂ ਰਾਮਦਾਸ ਜੀ ਜਪੀ ਜਾਵਾਂ, ਜਪੀ ਜਾਵਾਂ। ਮੇਰੇ ਹਸਬੈਂਡ ਵੀ ਕਹਿੰਦੇ ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਗੁਰੂ ਰਾਮਦਾਸ ਜੀ। ਅਸੀਂ ਬਸ ਉਹਨਾਂ ਦਾ ਹੀ ਜਾਪ ਕਰ ਰਹੇ ਸੀਗੇ ਕਿ ਪਰਮਾਤਮਾ ਬਸ ਕਿਸੇ ਤਰ੍ਹਾਂ ਸਾਡੇ ਜਿਹੜਾ ਤੁਸੀਂ ਇਹ ਜੀ ਦਿੱਤਾ ਵਾ, ਜੇ ਤੁਸੀਂ ਜੇ ਦਿੱਤਾ ਆ ਤੇ ਇਹਨੂੰ ਹੁਣ ਤੁਸੀਂ ਹੀ ਰੱਖਣਾ ਆ, ਹਨਾ, ਕਿ ਕਿਸੇ ਤਰ੍ਹਾਂ ਕੋਈ ਚਮਤਕਾਰ ਕਰ ਦੋ ਕਿ ਤੇਰੇ ਘਰ ਤਾਂ ਅਸੀਂ ਸੁਣਦੇ ਆ ਕਿ ਲੋਕ ਆਉਂਦੇ ਨੇ, ਹਨਾ, ਤੇ ਜਿਹੜੇ ਤੁਰ ਨਹੀਂ ਪਾਉਂਦੇ ਉਹ ਤੁਰ ਕੇ ਜਾਂਦੇ ਨੇ, ਜਿਹੜੇ ਅੱਖਾਂ ਤੋਂ ਦੇਖ ਨਹੀਂ ਸਕਦੇ ਉਹਨਾਂ ਨੂੰ ਦਿਖਣ ਲੱਗ ਜਾਂਦਾ, ਕਿ ਇੰਨੇ ਚਮਤਕਾਰ ਹੁੰਦੇ ਆ ਕਿ ਕੋਈ ਚਮਤਕਾਰ ਕਰਦੇ ਕਿ ਜਿਹੜਾ ਮੇਰਾ ਬੇਟਾ ਆ, ਜਿਹੜਾ ਤੂੰ ਦਿੱਤਾ ਸਾਡੀ ਝੋਲੀ ਪਾਇਆ, ਹਨਾ, ਕਿ ਹੁਣ ਇਹਦੀ ਵੀ ਰੱਖਿਆ ਤੂੰ ਕਰਨੀ ਆ, ਕਿ ਕੁਛ ਏਦਾਂ ਦਾ ਕਰੋ ਕਿ ਸਾਡਾ ਜਿਹੜਾ ਬੱਚਾ ਆ ਉਹ ਬਚ ਜਾਵੇ। ਤੇ ਕਹਿੰਦੇ ਕਿ ਅਸੀਂ ਦੋ ਡਾਕਟਰਸ ਨੂੰ ਦਿਖਾ ਚੁੱਕੇ ਸੀ। ਸਿਸਟਰ ਦੱਸਦੇ ਨੇ ਕਿ ਜਦੋਂ ਅਸੀਂ ਦੋ ਡਾਕਟਰਸ ਨੂੰ ਦਿਖਾ ਚੁੱਕੇ ਸੀਗੇ ਤੇ ਉਹਨਾਂ ਨੇ ਬਿਲਕੁਲ ਜਵਾਬ ਦਿੱਤਾ ਕਿ ਮੇਰੇ ਜਿਹੜੇ ਹਸਬੈਂਡ ਸੀਗੇ ਉਹ ਤਾਂ ਬਿਲਕੁਲ ਵੀ ਯਾਨੀ ਢੇਰੀ ਢਾਹ ਚੁੱਕੇ ਸੀਗੇ, ਕਿਉਂਕਿ ਸਾਨੂੰ ਐ ਲੱਗਦਾ ਸੀਗਾ ਕਿ ਹੁਣ ਚਲੋ ਦੋ ਡਾਕਟਰਾਂ ਨੂੰ ਦਿਖਾਇਆ, ਦੋਨਾਂ ਨੇ ਜਵਾਬ ਦਿੱਤਾ, ਕਿਤੇ ਹਨਾ ਕਿ ਸ਼ਾਇਦ ਕਿ ਸਾਡਾ ਬੱਚਾ ਹਨਾ ਨਾ ਹੀ ਬਚੇ, ਕਿ ਜਿਹੜਾ ਏਦਾਂ ਡਾਕਟਰ ਕਹੀ ਜਾਂਦੇ ਆ ਉਹ। ਪਰ ਉਹ ਕਹਿੰਦੇ ਕਿ ਮੇਰੇ ਸਿਸਟਰ ਦੱਸਦੇ ਕਿ ਮੇਰੇ ਮਨ 'ਚ ਅਜੇ ਵੀ ਕਿਤੇ ਨਾ ਕਿਤੇ ਇੱਕ ਆਸ ਸੀਗੀ, ਹਨਾ, ਮੈਨੂੰ ਧੰਨ ਧੰਨ ਗੁਰੂ ਰਾਮਦਾਸ ਜੀ ਤੇ ਭਰੋਸਾ ਸੀ। ਤੇ ਸਿਸਟਰ ਦੱਸਦੇ ਨੇ, ਕਹਿੰਦੇ ਕਿ ਅਸੀਂ ਜਾਂਦੇ ਹੁੰਦੇ ਆ, ਕਹਿੰਦੇ ਰਾਹ ਦੇ ਵਿੱਚ ਇੱਕ ਹਸਪੀਟਲ ਇੱਕ ਦਿਖਦਾ ਆ ਕਿ ਜੋਤ ਨਰਸਿੰਗ ਹੋਮ। ਤੇ ਸਿਸਟਰ ਕਹਿੰਦੇ ਕਿ ਪਤਾ ਨਹੀਂ ਮੇਰੇ ਮਨ 'ਚ ਕੀ ਆਇਆ, ਮੈਂ ਆਪਣੇ ਹਸਬੈਂਡ ਨੂੰ ਕਿਹਾ ਕਿ ਇੱਥੇ ਵੀ ਇੱਕ ਵਾਰ ਦਿਖਾ ਲੈਂਦੇ ਆ। ਕਹਿੰਦੇ ਮੇਰੇ ਹਸਬੈਂਡ ਮੈਨੂੰ ਬੋਲਣ ਲੱਗ ਗਏ ਕਿ ਦੋ ਡਾਕਟਰਾਂ ਨੂੰ ਦਿਖਾ ਚੁੱਕੇ ਆ, ਦੋਨਾਂ ਨੇ ਜਵਾਕ ਨੂੰ ਜਵਾਬ ਦੇਤਾ ਵਾ ਕਿ ਹੁਣ ਇਹਨਾਂ ਨੇ ਇੱਥੇ ਕੀ ਹਨਾ ਕਿ ਇੱਥੇ ਕੀ ਦਿਖਾ ਕੇ ਕੀ ਫਾਇਦਾ ਵਾ ਜੀ। ਕਹਿੰਦੇ ਕਿ ਪਰ ਮੈਂ ਜਿੱਦ ਫੜ ਲੈਂਦੀ ਆ ਕਿ ਨਹੀਂ, ਤੁਸੀਂ ਇੱਕ ਵਾਰ ਮੇਰੇ ਕਹੇ ਤੇ ਚੱਲੋ, ਕਿ ਪਤਾ ਨਹੀਂ ਮੈਨੂੰ ਕਿਉਂ ਹਨਾ ਇਦਾਂ ਅੰਦਰੋਂ ਫੀਲਿੰਗ ਆਉਂਦੀ ਆ ਕਿ ਕਿ ਸ਼ਾਇਦ ਸਾਡਾ ਬੱਚਾ ਬਚ ਜਾਵੇ, ਕਿ ਤੁਸੀਂ ਇੱਕ ਵਾਰ ਮੇਰੇ ਕਹੇ ਤੇ ਤੁਸੀਂ ਇੱਥੇ ਲੈ ਚੱਲੋ, ਇੱਕ ਵਾਰ ਦਿਖਾ ਲਓ। ਕਹਿੰਦੇ ਚਲੋ ਅਸੀਂ ਉਸ ਹਸਪੀਟਲ ਵੀ ਜਾਂਦੇ ਆ ਜੀ ਆਪਣਾ ਬੱਚਾ ਲੈ ਕੇ। ਕਹਿੰਦੇ ਜਦੋਂ ਅਸੀਂ ਡਾਕਟਰ ਨੂੰ ਦਿਖਾਉਂਦੇ ਆ ਤੇ ਡਾਕਟਰ ਜਦੋਂ ਬੱਚੇ ਨੂੰ ਦੇਖਦਾ ਵਾ, ਕਹਿੰਦੇ ਕਿ ਮੈਂ, ਸਿਸਟਰ ਕਹਿੰਦੇ ਕਿ ਮੈਂ ਬੈਠੀ ਬਸ ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਗੁਰੂ ਰਾਮਦਾਸ ਜੀ, ਕਹਿੰਦੇ ਮੈਂ ਨਿਰੰਤਰ ਜਪਿਆ। ਜਦੋਂ ਤੋਂ ਅਸੀਂ ਘਰੋਂ ਤੁਰੇ ਅਸੀਂ, ਮੇਰੇ ਮਨ 'ਚ ਬਸ ਨਿਰੰਤਰ ਇਹੀ ਜਾਪ ਚੱਲ ਰਿਹਾ ਸੀਗਾ। ਸਿਸਟਰ ਕਹਿੰਦੇ ਕਿ ਕੀ ਹੁੰਦਾ ਕਿ ਜਿਹੜਾ ਡਾਕਟਰ ਹੁੰਦਾ ਆ ਉਹਨੇ ਕੀ ਕੀਤਾ ਜੀ, ਇੱਕ ਪਹਿਲਾਂ ਇੱਕ ਲੱਤ ਤੋਂ ਬੱਚੇ ਨੂੰ ਚੱਕਿਆ, ਪੁੱਠਾ ਕੀਤਾ, ਫਿਰ ਦੂਸਰੀ ਲੱਤ ਤੋਂ ਚੱਕ ਕੇ ਕਹਿੰਦੇ ਪੁੱਠਾ ਕਰਤਾ ਬੱਚੇ ਨੂੰ। ਕਹਿੰਦੇ ਫਿਰ ਏਦਾਂ ਹੀ ਦੋਨੋਂ ਬਾਹਾਂ ਨੂੰ ਇੱਕ ਇੱਕ ਵਾਰ ਫੜ ਕੇ ਬੱਚੇ ਨੂੰ ਪੁੱਠਾ ਕਰਕੇ ਫਿਰ ਕਹਿੰਦੇ ਜਿਹੜੇ ਉਹ ਡਾਕਟਰ ਸੀਗੇ, ਉਹਨਾਂ ਨੇ ਜਿਹੜੇ ਬਨਾਵਟੀ ਸਾਹ, ਜਿਹੜੇ ਆਪਾਂ ਨੂੰ ਪਤਾ ਜੀ ਮੂੰਹ ਰਾਹੀਂ, ਉਹ ਕਹਿੰਦੇ ਮੂੰਹ ਨਾਲ ਮੂੰਹ ਜੋੜ ਕੇ ਜਿਹੜੇ ਉਹ ਡਾਕਟਰ ਸੀਗੇ ਉਹਨਾਂ ਨੇ ਉੱਥੇ ਮੂੰਹ ਨਾਲ ਮੂੰਹ ਜੋੜ ਕੇ ਯਾਨੀ ਸਾਹ ਦੇਣ ਦੀ ਕੋਸ਼ਿਸ਼ ਕੀਤੀ। ਵਿਦਇਨ ਕਹਿੰਦੇ ਯਾਨੀ ਥੋੜੇ ਕੁਝ ਸੈਕਿੰਡਸ ਦੇ ਵਿੱਚ ਵੀ ਉਸ ਬੱਚੇ ਦੀ ਜਿਹੜੀ ਧੜਕਣ ਆ ਉਹ ਵਾਪਸ ਆ ਜਾਂਦੀ ਆ। ਦੱਸਦੇ ਨੇ ਕਿ ਜਦੋਂ ਮੇਰੇ ਬੇਟੇ ਦੀ ਧੜਕਣ ਚੱਲਣ ਲੱਗ ਜਾਂਦੀ ਆ ਤੇ ਜਦੋਂ ਧੜਕਣ ਚੱਲਣ ਲੱਗ ਜਾਂਦੀ ਆ ਕਿ ਡਾਕਟਰ ਦੇ ਮੂੰਹੋਂ ਵੀ ਉਹੀ ਗੱਲ ਨਿਕਲਦੀ ਆ, ਧੰਨ ਧੰਨ ਗੁਰੂ ਰਾਮਦਾਸ ਜੀ। ਕਹਿੰਦੇ ਕਿ ਕੀ ਹੁੰਦਾ ਹੈ ਕਿ ਚਲੋ ਡਾਕਟਰ ਫਟਾਫਟ ਕਹਿੰਦੇ ਆ ਨਰਸਾਂ ਨੂੰ ਕਿ ਤੁਸੀਂ ਫਟਾਫਟ ਬੱਚੇ ਨੂੰ ਆਕਸੀਜਨ ਤੇ ਲਗਾਓ। ਇੱਕ ਦਿਨ ਰੱਖਦੇ ਨੇ ਜੀ ਉਹ, ਕਹਿੰਦੇ ਕਿ ਫਿਰ ਨੈਕਸਟ ਡੇ ਉਹ ਛੁੱਟੀ ਦਿੰਦੇ ਆ ਜੀ ਸਾਨੂੰ। ਕਹਿੰਦੇ ਕਿ ਜਦੋਂ ਫਿਰ ਮੇਰੇ ਹਸਬੰਡ ਜਾਂਦੇ ਨੇ ਪੈਸੇ ਜਦੋਂ ਕਾਊਂਟਰ ਤੇ ਜਮ੍ਹਾਂ ਕਰਾਉਣੇ ਹੁੰਦੇ ਆ, ਜਿਹੜਾ ਬਿੱਲ ਬਣਦਾ ਵਾ, ਤੇ ਕਹਿੰਦੇ ਜਦੋਂ ਡਾਕਟਰ ਨੂੰ ਮਿਲਦੇ ਆ ਕਿ ਡਾਕਟਰ ਸਾਹਿਬ ਤੁਹਾਡੀ ਫੀਸ ਕਿੰਨੀ ਆ, ਕਿ ਤੁਸੀਂ ਸਾਨੂੰ ਦੱਸੋ ਹਨਾ ਕਿ ਚਲੋ ਛੁੱਟੀ ਹੋਣ ਵਾਲੀ ਆ। ਤੇ ਡਾਕਟਰ ਸਾਹਿਬ ਕਹਿੰਦੇ ਨੇ ਕਿ ਤੁਸੀਂ ਮੇਰੀ ਫੀਸ ਤਾਂ ਤੁਸੀਂ ਦੇ ਦੋਗੇ ਹਨਾ, ਜਿਹੜੀ ਚਲੋ ਅਸੀਂ ਨਕਲੀ ਆਕਸੀਜਨ ਲਗਾਈ ਆ ਤੁਸੀਂ ਉਹਦੀ ਵੀ ਫੀਸ ਭਰ ਦੋਗੇ, ਤੁਸੀਂ ਹਰ ਇੱਕ ਤੁਸੀਂ ਮੇਰੇ ਜਿਹੜਾ ਸਾਡਾ ਅਸੀਂ ਤੁਹਾਨੂੰ ਰੂਮ ਦਿੱਤਾ ਤੁਸੀਂ ਉਹਦੀ ਵੀ ਫੀਸ ਭਰ ਦੋਗੇ, ਪਰ ਤੁਸੀਂ ਕਹਿੰਦੇ ਧੰਨ ਧੰਨ ਗੁਰੂ ਰਾਮਦਾਸ ਜੀ ਦੀ ਫੀਸ ਕਿਵੇਂ ਭਰੋਗੇ? ਡਾਕਟਰ ਸਾਹਿਬ ਕਹਿੰਦੇ ਨੇ ਕਿ ਇਹ ਜਿਹੜਾ ਤੁਹਾਡਾ ਬੱਚਾ ਆ ਇਹ ਗੁਰੂ ਰਾਮਦਾਸ ਜੀ ਦੀ ਮਿਹਰ ਦੇ ਨਾਲ ਹੀ ਬਚਿਆ ਵਾ, ਕਿਉਂਕਿ ਕਹਿੰਦੇ ਜਦੋਂ ਤੁਸੀਂ ਸਾਡੇ ਕੋਲ ਇਹਨੂੰ ਲੈ ਕੇ ਆਏ ਸੀਗੇ ਸਾਨੂੰ ਵੀ ਚਾਂਸ ਨਹੀਂ ਲੱਗਦੇ ਸੀਗੇ ਕਿ ਜਿਵੇਂ ਤੁਸੀਂ ਦੱਸਿਆ ਕਿ ਪਿੱਛੇ ਵੀ ਦੋ ਡਾਕਟਰਾਂ ਨੇ ਜਵਾਬ ਦਿੱਤਾ, ਕਹਿੰਦੇ ਪਰ ਪਤਾ ਨਹੀਂ, ਕਹਿੰਦੇ ਉਹ ਡਾਕਟਰ ਸਾਹਿਬ ਕਹਿੰਦੇ ਮੈਂ ਖੁਦ ਗੁਰੂ ਰਾਮਦਾਸ ਜੀ ਦਾ ਭਗਤ ਆ, ਕਿ ਅਸੀਂ ਖੁਦ ਗੁਰੂ ਰਾਮਦਾਸ ਜੀ ਤੇ ਬਹੁਤ ਵਿਸ਼ਵਾਸ ਕਰਦੇ ਆ। ਕਹਿੰਦੇ ਮੈਂ ਤਾਂ ਉਹਨਾਂ ਦਾ ਬਸ ਨਾਮ ਮਨ ਦੇ ਵਿੱਚ ਧਿਆ ਕੇ, ਉਹਨਾਂ ਨੂੰ ਮਨ ਦੇ ਵਿੱਚ ਧਿਆ ਕੇ ਕਹਿੰਦੇ ਮੈਂ ਤੁਹਾਡੇ ਬੱਚੇ ਦਾ ਟ੍ਰੀਟਮੈਂਟ ਕਰਨਾ ਸ਼ੁਰੂ ਕਰਤਾ ਸੀਗਾ। ਕਹਿੰਦੇ ਕਿ ਮੈਨੂੰ ਨਹੀਂ ਪਤਾ ਕਿ ਇਹ ਜੋ ਵੀ ਅੱਜ ਤੁਹਾਡਾ ਬੱਚਾ ਆ ਉਹਨੂੰ ਜੋ ਜੀਵਨ ਮਿਲਿਆ ਵਾ ਇਹ ਗੁਰੂ ਰਾਮਦਾਸ ਜੀ ਦੇ ਹੀ ਸਿਰਫ ਕਿਰਪਾ ਹੋਈ ਆ। ਕਹਿੰਦੇ ਨਹੀਂ ਤਾਂ ਮੇਰੀ ਕੋਈ ਔਕਾਤ ਨਹੀਂ ਕਿ ਮੈਂ ਤੁਹਾਡੇ ਬੱਚੇ ਨੂੰ ਕੋਈ ਠੀਕ ਕਰਨ ਵਾਲਾ ਨਹੀਂ। ਤੇ ਕਹਿੰਦੇ ਕਿ ਅਸੀਂ ਗੁਰੂ ਧੰਨ ਧੰਨ ਗੁਰੂ ਰਾਮਦਾਸ ਜੀ ਦਾ ਬਹੁਤ ਸ਼ੁਕਰਾਨਾ ਕੀਤਾ। ਕਹਿੰਦੇ ਨੇ ਕਿ ਜਦੋਂ ਉਸ ਤੋਂ ਬਾਅਦ ਚਲੋ ਸਾਡਾ ਬੱਚਾ ਤੋਂ ਕੁਝ ਮਹੀਨਿਆਂ ਦਾ ਹੋਇਆ, ਜਦੋਂ ਸਾਨੂੰ ਲੱਗਿਆ ਕਿ ਹੁਣ ਅਸੀਂ ਜਾ ਸਕਦੇ ਹਾਂ, ਕਹਿੰਦੇ ਫਿਰ ਅਸੀਂ ਗੋਲਡਨ ਟੈਂਪਲ ਗਏ, ਉੱਥੇ ਜਾ ਕੇ ਦੇਗ ਕਰਾਈ, ਅਰਦਾਸ ਕਰਾਈ, ਧੰਨ ਧੰਨ ਗੁਰੂ ਰਾਮਦਾਸ ਜੀ ਦਾ ਅਸੀਂ ਸ਼ੁਕਰਾਨਾ ਕੀਤਾ ਕਿ ਹੇ ਪਰਮਾਤਮਾ ਕਿ ਤੂੰ ਹੀ ਸਾਨੂੰ ਰੱਖਣ ਵਾਲਾ ਆ, ਕਿ ਤੁਸੀਂ ਹੀ ਚਮਤਕਾਰ ਕੀਤਾ, ਅੱਜ ਤੁਹਾਡੇ ਸਦਕਾ ਹੀ ਸਾਡਾ ਬੱਚਾ ਸਾਡੇ ਵਿੱਚ ਵਾ। ਤੇ ਕਹਿੰਦੇ ਕਿ ਸਾਨੂੰ ਗੁਰੂ ਧੰਨ ਧੰਨ ਗੁਰੂ ਰਾਮਦਾਸ ਜੀ ਤੇ ਬਹੁਤ ਹੀ ਅਟੁੱਟ ਵਿਸ਼ਵਾਸ ਆ ਕਿ ਅਸੀਂ ਕਹਿੰਦੇ ਸਾਨੂੰ ਬਾਣੀ ਤੇ ਬਹੁਤ ਜ਼ਿਆਦਾ ਵਿਸ਼ਵਾਸ ਸ਼ੁਰੂ ਤੋਂ ਸੀਗਾ ਤੇ ਹੁਣ ਵੀ ਹੈਗਾ ਵਾ। ਤੇ ਕਹਿੰਦੇ ਨਾ ਅਸੀਂ ਕਦੀ ਕਦੀ ਪੁੱਛਾਂ ਲੈਣ ਗਏ ਸੀ ਕਦੀ ਵੀ ਕਿਸੇ ਤੋਂ ਕਿ ਸਾਡੇ ਬੱਚਾ ਨਹੀਂ ਹੋ ਰਿਹਾ ਸੀਗਾ, ਤੇ ਕਹਿੰਦੇ ਨਾ ਅਸੀਂ ਕਦੀ ਕਿਸੇ ਪੰਡਤ ਨੂੰ ਦਿਖਾਇਆ, ਕਦੀ ਕੁਛ ਨਹੀਂ। ਕਹਿੰਦੇ ਬਸ ਸਾਨੂੰ ਗੁਰੂ ਧੰਨ ਧੰਨ ਰਾਮਦਾਸ ਜੀ ਤੇ ਭਰੋਸਾ ਸੀਗਾ। ਕਹਿੰਦੇ ਦੇਖੋ ਜੀ ਗੁਰੂ ਰਾਮਦਾਸ ਜੀ ਤੇ ਜਦੋਂ ਆਪਾਂ ਅਟੁੱਟ ਵਿਸ਼ਵਾਸ ਕਰਦੇ ਹਾਂ, ਜਦੋਂ ਆਪਾਂ ਕਿਉਂਕਿ ਪਰਮਾਤਮਾ ਹਮੇਸ਼ਾ ਤੁਹਾਡੀ ਭਾਵਨਾ ਦੇਖਦੇ ਆ, ਤੁਹਾਡਾ ਵਿਸ਼ਵਾਸ ਦੇਖਦੇ ਆ, ਤੇ ਜਦੋਂ ਤੁਸੀਂ ਔਖੇ ਸਮੇਂ ਦੇ ਵਿੱਚ ਵੀ ਉਹਨਾਂ ਤੇ ਵਿਸ਼ਵਾਸ ਰੱਖ ਕੇ ਬਸ ਤੁਸੀਂ ਉਹਨਾਂ ਉਹਨਾਂ ਤੇ ਹੀ ਤੁਸੀਂ ਅੱਗੇ ਸਿਰਫ ਹੱਥ ਫੈਲਾਉਂਦੇ ਹੋ, ਤੇ ਗੁਰੂ ਰਾਮਦਾਸ ਜੀ ਵੀ ਤੁਹਾਡਾ ਜਦੋਂ ਵਿਸ਼ਵਾਸ ਦੇਖਦੇ ਆ, ਜਦੋਂ ਤੁਸੀਂ ਹੋਰਾਂ ਪਾਸਿਆਂ ਨੂੰ ਨਹੀਂ ਜਾਂਦੇ, ਜਸਟ ਉਹਨਾਂ ਤੇ ਵਿਸ਼ਵਾਸ ਰੱਖ ਕੇ ਤੁਹਾਨੂੰ ਚਾਹੇ ਸਾਲ ਵੇਟ ਕਰਨੀ ਪਵੇ, ਦੋ ਸਾਲ ਕਰਨੀ ਪਵੇ, ਕਿੰਨਾ ਟਾਈਮ ਵੀ ਵੇਟ ਕਰਨੀ ਪਵੇ, ਜਦੋਂ ਤੁਸੀਂ ਸਾਰੀਆਂ ਡੋਰਾਂ ਉਹਨਾਂ ਤੇ ਹੀ ਸੁੱਟ ਕੇ ਬਸ ਇਹੀ ਤੁਸੀਂ ਅਰਦਾਸ ਕਰਦੇ ਹੋ ਕਿ ਤੁਸੀਂ ਹੀ ਦੇਖਣਾ, ਕਿ ਤੁਸੀਂ ਰੱਖਣਾ ਵਾ, ਹੁਣ ਤੁਸੀਂ ਦੇਖੋ, ਅਸੀਂ ਹਨਾ ਅਸੀਂ ਕਿਤੇ ਹੋਰ ਨਹੀਂ ਜਾਣਾ। ਤੁਸੀਂ ਇੱਕ ਵਾਰ ਇਦਾਂ ਦਾ ਅੰਨਾ ਵਿਸ਼ਵਾਸ ਕਰਕੇ ਦੇਖੋ, ਗੁਰੂ ਰਾਮਦਾਸ ਜੀ ਕਦੀ ਵੀ ਆਪਣੇ ਭਗਤਾਂ ਨੂੰ ਨਿਰਾਸ਼ ਨਹੀਂ ਕਰਦੇ। ਕਿਉਂਕਿ ਦੇਖੋ ਜੀ, ਉੱਥੇ ਤਾਂ ਜਿਹੜੇ ਆਪਾਂ ਸੁਣਦੇ ਆ, ਆਪਾਂ ਆਏ ਦਿਨ ਵੀਡੀਓਜ਼ ਦੇਖਦੇ ਆ ਕਿ ਜਿਹੜੇ ਬੱਚੇ ਬੋਲ ਨਹੀਂ ਪਾਉਂਦੇ ਉਹ ਬੋਲਣ ਲੱਗ ਜਾਂਦੇ ਨੇ, ਅੱਖਾਂ ਦੀ ਜੋਤ ਲੋਕਾਂ ਦੀ ਵਾਪਸ ਆਉਂਦੀ ਆ, ਜਿਹੜੇ ਤੁਰ ਕੇ ਨਹੀਂ ਜਾਂਦੇ, ਜਾਂਦੇ ਵੀਲ ਚੇਅਰ ਤੇ ਹੁੰਦੇ ਆ ਵਾਪਸ ਪਰ ਆਪਣੇ ਪੈਰਾਂ ਤੇ ਆਉਂਦੇ ਨੇ। ਦੇਖੋ ਜੀ, ਕਿਉਂ ਨਹੀਂ ਉੱਥੇ ਚਮਤਕਾਰ ਹੁੰਦੇ ਨੇ? ਬਾਣੀ 'ਚ ਬਹੁਤ ਜ਼ਿਆਦਾ ਪਾਵਰ ਆ। ਇਹ ਵੀ ਬਾਣੀ ਨੂੰ ਸੱਚੇ ਦਿਲੋਂ ਸੱਚੀ ਭਾਵਨਾ ਦੇ ਨਾਲ ਤੁਸੀਂ ਜ਼ਰੂਰ ਤੁਸੀਂ ਬਾਣੀ ਪੜ੍ਹਿਆ ਕਰੋ ਆਪਣੇ ਘਰ ਦੇ ਵਿੱਚ, ਤਾਂ ਕਿ ਧੰਨ ਧੰਨ ਗੁਰੂ ਰਾਮਦਾਸ ਜੀ ਦੀਆਂ ਜਿਹੜੀਆਂ ਦਾਤਾਂ ਨੇ ਉਹ ਸਾਨੂੰ ਸਾਰਿਆਂ ਨੂੰ ਮਿਲ ਸਕਣ ਜੀ। ਸੋ ਲੋ ਜੀ, ਇਸ ਵੀਡੀਓ ਦਾ ਅੱਜ ਇੱਥੇ ਐਂਡ ਕਰਦੇ ਹਾਂ। ਤੁਹਾਨੂੰ ਕਿਵੇਂ ਦੀ ਲੱਗੀ ਸਾਡੀ ਸੱਚੀ ਹੱਡਬੀਤੀ ਜ਼ਰੂਰ ਦੱਸਣਾ, ਤੇ ਜੇ ਚੈਨਲ ਤੇ ਨਿਊ ਹੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ ਤੇ ਬੈਲ ਆਈਕਨ ਨੂੰ ਪ੍ਰੈਸ ਕਰਕੇ ਜਾਇਓ ਤਾਂ ਕਿ ਆਉਣ ਵਾਲੀਆਂ ਜੋ ਵੀਡੀਓਜ਼ ਦੀ ਨੋਟੀਫਿਕੇਸ਼ਨਸ ਨੇ ਉਹ ਤੁਹਾਡੇ ਸਾਰਿਆਂ ਦੇ ਕੋਲ ਪਹੁੰਚ ਜਾਣ ਜੀ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।